ਸ਼ਰੀਫ ਨਾਮ ਹੈ ਸਾਡਾ ਤੇ ਨਰੋਟ ਮਹਿਰੇ ਦੇ ਵਾਸੀ ਹਾਂ। ਨਰੋਟ ਮਹਿਰੇ ਸੈਲਰ ਪੈਂਦਾ ਸਾਡੇ ਲਾਗੇ ਤੇ ਸੈਲਰ ਦੀ ਦੀਵਾਰ ਹੈ ਜਿਹੜੀ, ਇਹ ਸਾਡੀ ਸ਼ੈੱਡ ਤੇ ਡਿੱਗੀ ਹੈ। ਸ਼ੈੱਡ ਦੇ ਅੰਦਰ ਡੰਗਰ ਸੀ ਸਾਡੇ ਛੇ ਸੱਤ, ਜਿਨ੍ਹਾਂ ਵਿੱਚੋਂ ਛੇ ਮੌਕੇ ਤੇ ਹੀ ਮਰ ਗਏ ਆ। ਚਾਰ ਮੱਝਾਂ, ਦੋ ਮੱਝਾਂ ਤੇ ਦੋ ਗਾਈਆਂ ਤੇ ਦੋ ਉਹਨਾਂ ਦੇ ਬੱਚੇ। ਤੇ ਇਹ ਦੀਵਾਰ ਹੈ ਜਿਹੜੀ 15-16 ਫੁੱਟ ਉੱਚੀ ਹੈ, ਇਹ ਆਣ ਕੇ 5 ਫੁੱਟ ਦੂਰ ਹਾਈਟ ਹੈ, ਆਣ ਕੇ ਸਾਡੀ ਸ਼ੈੱਡ ਤੇ ਡਿੱਗੀ ਹੈ। ਉਹਦੇ ਕਾਰਨ ਸਾਡੇ ਡੰਗਰਾਂ ਦਾ ਨੁਕਸਾਨ ਹੋਇਆ ਹੈ। ਮਕਾਨ ਹੈ ਜਿਹੜਾ, ਉਹ ਵੀ ਫ੍ਰੈਕਚਰ ਹੋਇਆ ਹੈ, ਜਿਹੜੀ ਰਿਹਾਇਸ਼ ਹੈ ਸਾਡੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ, ਸਰਕਾਰ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਡੇ ਨਾਲ ਇਨਸਾਫ ਕੀਤਾ ਜਾਏ। ਸਾਡੀ ਇਹੋ ਕਮਾਈ ਹੈ ਤੇ ਡੰਗਰ ਸਾਡੇ ਜਿਹੜੇ ਪੂਰੇ ਹੋ ਗਏ, ਸਾਨੂੰ ਮੁਆਵਜ਼ਾ ਦਿੱਤਾ ਜਾਏ।
ਕਿਹਨਾਂ ਦਾ ਸੈਲਰ ਹੈਗਾ?
ਸੈਲਰ ਇਹ ਅਸ਼ੋਕ ਦਾ ਹੈ, ਰਾਈਸ ਮਿਲ।
ਕੋਈ ਕੰਪਲੇਨ ਕੀਤੀ ਤੁਸੀਂ?
ਕੰਪਲੇਨ ਥਾਣੇ ਕਰਕੇ ਆਏ ਹਾਂ ਅਸੀਂ ਤੇ ਮਾਲਕਾਂ ਨੂੰ ਵੀ ਅਸੀਂ ਕਿਹਾ ਸੀ, ਆਏ ਸੀ ਜ਼ਰੂਰ ਮੌਕਾ ਵੇਖਣ, ਤੇ ਉਹ ਬਾਅਦ ਵਿੱਚ ਫਿਰ ਕੁਝ ਵੀ ਨਹੀਂ ਹੈ ਜੀ।
ਨਾਂ ਹੈਗਾ ਹੈ। ਸਾਡੇ ਰਿਸ਼ਤੇਦਾਰ ਹੈਗੇ ਤੇ ਅਸੀਂ ਮੁਕੇਰੀਆਂ ਹਲਕੇ ਤੋਂ ਆਏ ਹਾਂ ਇੱਥੇ ਇਹਨਾਂ ਦੀ ਖਬਰ ਲੈਣ ਤੇ। ਤੇ ਇਹਨਾਂ ਦੀ ਮਤਲਬ ਸ਼ੈੱਡ ਦੇ ਉੱਪਰ ਪਿਆ ਹੈ, ਮਤਲਬ ਇਹ ਆ ਕੇ ਦੀਵਾਰ ਪਿੱਛੇ ਪਾਸਿਓਂ ਡਿੱਗ ਕੇ ਆ ਕੇ ਉੱਪਰ ਪਈ ਹੈ। ਥੱਲੇ ਇਹਦੇ ਡੰਗਰ ਪਸ਼ੂ ਜਿਹੜੇ ਹਨੇਰੀ ਦੇ ਉਹ ਤੂਫਾਨ ਜਿਹਾ ਚੱਲਿਆ ਤੇ ਉਹ ਡੰਗਰ ਵਿੱਚ ਨੂੰ ਨੱਠੇ ਹੈ। ਤੇ ਉਹ ਪਿੱਛੋਂ ਇਹਨਾਂ ਦੀ ਦੀਵਾਰ ਜਿਹੜੀ ਸੈਲਰ ਵਾਲੀ ਹੈ, ਉਹ ਡਿੱਗ ਕੇ ਆ ਕੇ ਉੱਪਰ ਡਿੱਗੀ ਹੈ ਤੇ ਥੱਲੇ ਉਹ ਡੰਗਰ ਆ ਕੇ ਮਤਲਬ ਵਿੱਚ ਮਰ ਗਏ ਸਾਰੇ। ਤੇ ਇਹਨਾਂ ਦੀ ਖਬਰ ਖੁਬਰ ਲੈਣ ਦੇ ਵਾਸਤੇ ਅਸੀਂ ਇੱਥੇ ਆਏ ਸੀ। ਬਾਕੀ ਬੇਨਤੀ ਹੈ ਕਿ ਸਾਡੀ ਇਹੋ ਹੀ ਹੈ ਕਿ ਇਹ ਗਰੀਬ ਬੰਦੇ ਹੈ, ਇਹਨਾਂ ਦੀ ਹੈਲਪ ਕੀਤੀ ਜਾਏ। ਮਗਰ ਜਿਹੜਾ ਸਾਡੇ ਮਕਾਨ ਹੈਗਾ ਹੈ, ਉਹਦੇ ਉੱਪਰ ਵੀ ਦੀਵਾਰ ਆ ਕੇ ਡਿੱਗੀ ਹੈ, ਉਹ ਵੀ ਪਿੱਛਰ ਹੋਇਆ ਸਾਰਾ।
ਕਿੰਨਾ ਕੁ ਨੁਕਸਾਨ ਹੋਇਆ ਲਗਭਗ?
ਇਹ ਲੈ ਘੱਟ ਤੋਂ ਘੱਟ ਵੀ 15-16 ਲੱਖ ਰੁਪਏ ਦਾ ਨੁਕਸਾਨ ਹੋਇਆ ਇੱਥੇ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਉਹ ਅੱਗੇ ਹੁਣ ਸਰਕਾਰ ਦੀ ਜਿੰਨੀ ਕੁ ਹੈਲਪ ਕਰ ਸਕਦੇ, ਉਹਦੇ ਮਰਜ਼ੀ ਹੈ ਜੀ ਇਹਨਾਂ ਦੀ, ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਪਰ ਅਸੀਂ ਬਹੁਤ ਗਰੀਬ ਬੰਦੇ ਹੈ। ਇਹ ਜਿਹੜੇ ਜਿਨ੍ਹਾਂ ਦੇ ਡੰਗਰ ਮਰੇ, ਇਹਨਾਂ ਕੋਲ ਇਹੋ ਪੰਜ ਕੁ ਮਹੀਆਂ ਛੇ ਸੀਗੀਆਂ ਤੇ ਉਹ ਸਾਰੇ ਡੰਗਰ ਖਤਮ ਹੋ ਗਏ ਆ। ਅੱਜ ਦੋ ਕੁ ਡੰਗਰ ਬਾਹਰੋਂ ਲਿਆ ਕੇ ਤੇ ਉਹਨਾਂ ਨੇ ਕਿਸੇ ਨੇ ਬੰਨ੍ਹੇ ਆ ਇੱਥੇ, ਤੇ ਬਾਕੀ ਉਹਨਾਂ ਦੇ ਉਹ ਸਾਰੇ ਖਤਮ ਹੋ ਗਏ ਆ।